ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ। ਗੱਲ ਪੁਰਾਣੀ ਹੈ। ਇੱਕ ਵਾਰ ਪਰਮਾਤਮਾ ਦਾ ਇੱਕ ਪਿਆਰਾ ਪਰਮਾਤਮਾ ਨੂੰ ਬਹੁਤ ਯਾਦ ਕਰਦਾ ਸੀ। ਪ੍ਰੇਮਾ ਭਗਤੀ ਐਸੀ ਪਈ ਕਿ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਿਆ। ਰਿਸ਼ਤਾ ਪਿਓ ਪੁੱਤਰ ਵਾਲਾ ਸੀ, ਯਾਰ ਦੋਸਤ ਵਾਲਾ ਸੀ, ਸੰਗੀ ਸਾਥੀ ਵਾਲਾ ਸੀ। ਤਾਂ ਦੋਵਾਂ ਨੇ, ਪਰਮਾਤਮਾ ਨੇ ਤੇ ਜੀਵ ਨੇ ਇਕੱਠਿਆਂ ਬੈਠ ਕੇ ਗੱਲਾਂ ਕਰਨੀਆਂ, ਦੁੱਖ ਸੁੱਖ ਫਲੋਰਨੇ। ਉਸ ਵਿਅਕਤੀ ਦੇ ਲਈ ਪਰਮਾਤਮਾ ਇੱਕ ਦੂਸਰਾ ਇਨਸਾਨ ਹੀ ਸੀ। ਉਹ ਨਹੀਂ ਸੀ ਜਾਣਦਾ ਕਿ ਇਹ ਤੇ ਕਾਇਨਾਤ ਦਾ ਮਾਲਕ ਪਰਮਾਤਮਾ ਹੈ। ਪ੍ਰੇਮਾ ਭਗਤੀ ਹੁੰਦੀ ਹੀ ਐਸੀ ਹੈ ਕਿ ਵਿਅਕਤੀ ਤੇ ਪਰਮਾਤਮਾ 'ਚ ਕੋਈ ਭੇਦ ਨਹੀਂ ਰਹਿੰਦਾ। ਉਹ ਵਿਅਕਤੀ ਬੜਾ ਹੀ ਭੋਲਾ ਸੀ ਤੇ ਸ਼ਾਇਦ ਉਹਦੇ ਭੋਲੇਪਨ ਦੇ ਕਾਰਨ ਹੀ ਉਹਨੂੰ ਪਰਮਾਤਮਾ ਦਾ ਮਿਲਾਪ ਹਾਸਲ ਹੋਇਆ ਸੀ। ਇੱਕ ਵਾਰ ਭਗਤ ਤੇ ਪਰਮਾਤਮਾ ਦੋਵੇਂ ਗੱਲਾਂ ਕਰ ਰਹੇ ਸੀ ਤੇ ਭਗਤ ਪੁੱਛਦਾ, ਪਰਮਾਤਮਾ ਜੀ, ਹੇ ਵਾਹਿਗੁਰੂ ਜੀ, ਮੈਂ ਜਦੋਂ ਵੀ ਤੁਹਾਨੂੰ ਮਿਲਦਾ ਹਾਂ ਤੁਸੀਂ ਜਾਗਦੇ ਹੀ ਮਿਲਦੇ ਹੋ, ਕਦੀ ਸੌਂਦੇ ਨਹੀਂ। ਤਾਂ ਪਰਮਾਤਮਾ ਹੱਸ ਪਿਆ, ਕਹਿੰਦਾ ਨਹੀਂ ਮੈਂ ਸੌਂਦਾ ਨਹੀਂ। ਉਹ ਕਹਿੰਦਾ ਜੀ ਤੁਸੀਂ ਕਿਉਂ ਨਹੀਂ ਸੌਂਦੇ, ਤੁਸੀਂ ਥੱਕਦੇ ਨਹੀਂ? ਤਾਂ ਪਰਮਾਤਮਾ ਕਹਿਣ ਲੱਗਾ ਕੋਈ ਗੱਲ ਨਹੀਂ, ਤੈਨੂੰ ਮੈਂ ਫੇਰ ਕਦੀ ਸਮਝਾਵਾਂਗਾ ਮੈਂ ਕਿਉਂ ਨਹੀਂ ਸੌਂਦਾ। ਕੁਝ ਦਿਨ ਬੀਤੇ ਤੇ ਫਿਰ ਦੋਵਾਂ ਦਾ ਮੇਲ ਹੋਇਆ। ਤਾਂ ਪਰਮਾਤਮਾ ਨੇ ਕਿਹਾ ਕਿ ਤੂੰ ਜਾ ਤੇ ਦੋ ਗਲਾਸ ਪਾਣੀ ਦੇ ਭਰ ਕੇ ਲਿਆ। ਪਰਮਾਤਮਾ ਨੇ ਆਪਣੇ ਭਗਤ ਨੂੰ ਕਿਹਾ ਕਿ ਦੋਵਾਂ ਨੂੰ ਹੱਥ ਦੇ ਵਿੱਚ ਫੜ ਕੇ ਖਲੋ ਜਾ ਤੇ ਇੰਤਜ਼ਾਰ ਕਰ, ਜਦੋਂ ਤੱਕ ਤੈਨੂੰ ਮੈਂ ਅਗਲਾ ਆਦੇਸ਼ ਨਾ ਦਿਆਂ, ਅਗਲੀ ਗੱਲ ਨਾ ਆਖਾਂ, ਤੂੰ ਇੱਦਾਂ ਹੀ ਖਲੋਤਾ ਰਵੀਂ। ਕੁਝ ਮਿੰਟ ਬੀਤੇ, ਘੰਟੇ ਬੀਤੇ, ਪਹਿਰ ਬੀਤੇ ਤੇ ਵਿਅਕਤੀ ਥੱਕ ਗਿਆ। ਨੀਂਦ ਨੇ ਆਪਣਾ ਵਿਅਕਤੀ ਦੇ ਉੱਤੇ ਅਸਰ ਦਿਖਾਇਆ ਤੇ ਝੋਕ ਆਈ ਤੇ ਉਹਦੇ ਹੱਥੋਂ ਦੋਵੇਂ ਗਲਾਸ ਡਿੱਗ ਪਏ ਤੇ ਆਪ ਵੀ ਮੂੰਹ ਦੇ ਮੂੰਹ ਜਾ ਡਿੱਗਾ। ਤੇ ਪਰਮਾਤਮਾ ਕਹਿੰਦਾ ਕੀ ਹੋਇਆ? ਕਹਿੰਦਾ ਜੀ ਮੇਰੀ ਅੱਖ ਲੱਗ ਗਈ ਸੀ, ਮੈਂ ਸੌਂ ਗਿਆ ਸੀ ਤੇ ਹੋਇਆ ਵਾ ਕਿ ਦੋਵੇਂ ਗਲਾਸ ਹੱਥੋਂ ਛੁੱਟ ਗਏ ਆ, ਗਲਾਸ ਕੱਚ ਦੇ ਸੀ, ਟੁੱਟ ਵੀ ਗਏ ਆ ਤੇ ਪਾਣੀ ਵੀ ਰੁੜ ਗਿਆ। ਪਰਮਾਤਮਾ ਕਹਿੰਦਾ ਤੇਰੇ ਸਵਾਲ ਦਾ ਇਹੋ ਹੀ ਜਵਾਬ ਹੈ, ਜਦੋਂ ਅਸੀਂ ਸੌਂ ਜਾਂਦੇ ਹਾਂ ਤੇ ਸਾਰੇ ਕੰਮ ਵਿਗੜ ਜਾਂਦੇ ਹੈ, ਜਦ ਤੱਕ ਅਸੀਂ ਚੇਤਨ ਹਾਂ ਸਭ ਕੁਝ ਠੀਕ ਹੈ। ਜੇ ਮੈਂ ਸੌਂ ਗਿਆ ਤੇ ਐਡੀ ਵੱਡੀ ਕਾਇਨਾਤ ਵੀ ਸੌਂ ਜਾਏਗੀ, ਇੱਥੇ ਸਭ ਕੁਝ ਅਸਤ ਵਿਅਸਤ ਹੋ ਜਾਏਗਾ। ਇਸ ਕਰਕੇ ਚੇਤਨਤਾ ਹੀ ਮੇਰੀ ਨਿਸ਼ਾਨੀ ਹੈ। ਜਿਸ ਤਰ੍ਹਾਂ ਸੱਚ ਪਰਮਾਤਮਾ ਦਾ ਦੂਸਰਾ ਨਾਮ ਹੈ, ਚੰਗਿਆਈ ਪਰਮਾਤਮਾ ਦਾ ਦੂਸਰਾ ਨਾਮ ਹੈ, ਇਸੇ ਤਰ੍ਹਾਂ ਚੇਤਨਤਾ ਵੀ ਹੋਸ਼ ਵੀ ਪਰਮਾਤਮਾ ਦਾ ਦੂਸਰਾ ਨਾਮ ਹੈ। ਸੋ ਰੱਬ ਦੇ ਪਿਆਰੇ ਹਮੇਸ਼ਾ ਇਸੇ ਲਈ ਚੇਤਨ ਰਹਿੰਦੇ ਹਨ ਕਿ ਉਹਨਾਂ ਦੇ ਅੰਦਰ ਇਹ ਦੈਵੀ ਗੁਣ ਹੁੰਦਾ ਹੈ। ਇਸ ਤਰ੍ਹਾਂ ਪਰਮਾਤਮਾ ਨੇ ਆਪਣੇ ਭਗਤ ਨੂੰ ਸਮਝਾਇਆ ਕਿ ਮੈਂ ਕਿਉਂ ਨਹੀਂ ਸੌਂਦਾ, ਹਮੇਸ਼ਾ ਹੀ ਜਾਗਦਾ ਰਹਿੰਦਾ ਹਾਂ, ਹਮੇਸ਼ਾ ਹੀ ਚੇਤਨ ਰਹਿੰਦਾ ਹਾਂ। ਔਰ ਪਰਮਾਤਮਾ ਦੇ ਜਿਹੜੇ ਭਗਤ ਹੁੰਦੇ ਹਨ, ਉਹ ਵੀ ਚੇਤਨ ਰਹਿੰਦੇ ਹਨ। ਵਾਹਿਗੁਰੂ ਜੀ।